ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਹਾਂ ਅੱਜ ਦੇ ਇਤਿਹਾਸ ਤੇ। ਕੱਲ੍ਹ ਉਹ ਜਿਹੜੀ ਕਹਿਰ ਦੀ ਰਾਤ ਸੀ, ਕੱਲ੍ਹ ਲੰਘ ਚੁੱਕੀ ਆ, ਜਿਹਦੇ ਵਿੱਚ ਪਰਿਵਾਰ ਵਿਛੋੜਾ ਹੋ ਗਿਆ। ਪਰਿਵਾਰ ਵਿਛੋੜਾ ਹੋਣ ਤੋਂ ਬਾਅਦ ਸਾਹਿਬਜ਼ਾਦੇ ਅਲੱਗ ਹੋ ਗਏ, ਛੋਟੇ ਸਾਹਿਬਜ਼ਾਦੇ ਤੇ ਵੱਡੇ ਸਾਹਿਬਜ਼ਾਦੇ ਗੁਰੂ ਸਾਹਿਬ ਦੇ ਨਾਲ ਚਲੇ ਗਏ। ਅੱਜ ਦੀ ਆਪਾਂ ਜੋ ਅੱਜ ਦਾ ਵੇਰਵਾ ਗਾ, ਉਹਦੇ ਤੇ ਆਪਾਂ ਗੱਲ ਕਰਦੇ ਹਾਂ। ਕੱਲ੍ਹ ਦੀ ਰਾਤ ਮੇਰੀ ਇਹ ਵੀਡੀਓ ਹੈਗੀ ਜਿਹੜੀ ਨਾ, ਸ਼ੇਅਰ ਜ਼ਰੂਰ ਕਰ ਦਿਓ। ਮੈਂ ਮੇਨ ਮੇਨ ਜੀਆਂ ਗੱਲਾਂ ਹੀ ਕਰਨੀਆਂ ਨੇਗੀਆਂ ਹਿਸਟਰੀ ਦੇ ਵਿੱਚੋਂ। ਇਹਨੂੰ ਜਿੰਨੇ ਲੋਕ ਸੁਣ ਲੈਣਗੇ ਉਨਾ ਹੀ ਮੈਂ ਕਹਿੰਦਾ ਵੀ ਫਾਇਦਾ ਹੋਊਗਾ, ਤੁਹਾਡਾ ਵੀ ਵੀਰੋ ਫਾਇਦਾ ਹੋਊਗਾ ਜਿਹੜੇ ਤੁਸੀਂ ਸ਼ੇਅਰ ਕਰੋਗੇ, ਕਿਉਂਕਿ ਕਿਸੇ ਦੇ ਕੰਨਾਂ 'ਚ ਪੈ ਜੂਗੀ ਗੱਲਬਾਤ। ਹੁਣ ਕੱਲ੍ਹ ਰਾਤ ਜਿਹੜੀ ਰਾਤ ਲੰਘੀ ਹੈਗੀ, ਉਹ ਕਹਿਰ ਦੀ ਰਾਤ 'ਚ ਪਰਿਵਾਰ ਵਿਛੋੜਾ ਹੁੰਦਾ ਗਾ। ਛੋਟੇ ਸਾਹਿਬਜ਼ਾਦੇ ਨੇਗੇ ਜਿਹੜੇ, ਉਹ ਮਾਤਾ ਗੁਜਰੀ ਜੀ ਦੇ ਨਾਲ ਨੇ। ਅਤੇ ਮਾਤਾ ਗੁਜਰੀ ਦਾ ਮੇਰੀ ਇਹ ਸੋਚ ਕਹਿੰਦੀ ਆ, ਜਦੋਂ ਆਪਾਂ ਪਰਿਵਾਰ ਵਿਛੋੜਾ ਗੁਰਦੁਆਰਾ ਸਾਹਿਬ ਜਾਂਦੇ ਹਾਂ, ਉੱਥੇ ਜਿਹੜਾ ਪਰਲਾ ਕੰਢਾ ਗਾ ਸਰਸਾ ਦਾ, ਮੈਨੂੰ ਇਹ ਸ਼ੱਕ ਹੈ, ਕਿਉਂਕਿ ਜਦੋਂ ਆਪਾਂ ਅੱਲਾ ਯਾਰ ਖਾਂ ਨੂੰ ਪੜ੍ਹਦੇ ਹਾਂ ਤਾਂ ਅੱਲਾ ਯਾਰ ਖਾਂ ਇਹ ਕਹਿੰਦੇ ਨੇ ਵੀ ਜਿਹੜਾ ਉਸ ਦਿਨ ਤੜਕੇ ਵੇਲੇ ਆਸਾ ਦੀ ਵਾਰ ਦਾ ਪਾਠ ਕੀਤਾ ਗਿਆ। ਹੁਣ ਆਸਾ ਦੀ ਵਾਰ ਦਾ ਜਿਹੜਾ ਪਾਠ ਗੁਰੂ ਸਾਹਿਬ ਨੇ ਕੀਤਾ, ਉਹ ਨੈਚੁਰਲੀ ਉਹ ਕੁਦਰਤੀ ਗੱਲ ਆ ਵੀ ਉਹ ਅੰਮ੍ਰਿਤ ਵੇਲੇ ਹੋਇਆ ਹੋਊਗਾ। ਅਤੇ ਉਸ ਤੋਂ ਪਹਿਲਾਂ ਹੀ ਮੈਨੂੰ ਲੱਗਦਾ ਵੀ ਮਾਤਾ ਗੁਜਰੀ ਨੇ ਜਿਹੜੇ ਛੋਟੇ ਸਾਹਿਬਜ਼ਾਦੇ ਸੀ, ਉਹ ਜ਼ਿਆਦਾ ਬੱਚੇ ਹੋਣ ਕਰਕੇ ਉਹਨਾਂ ਨੂੰ ਪਹਿਲਾਂ ਹੀ ਉਂਗਲੀ ਲਾ ਕੇ ਲੈ ਤੁਰੀ ਹੋਊਗੀ ਮਾਤਾ ਗੁਜਰੀ ਪਰਲੇ ਪਾਸੇ, ਜਿਹੜੀ ਸਰਸਾ ਨ ਦਰਿਆ ਨਦੀ ਹੈ ਉਹਦੇ ਪਰਲੇ ਪਾਸੇ ਪਾਸੇ ਉਹ ਤੁਰਦੀ ਰਹੀ ਹੋਊਗੀ, ਕਿਉਂਕਿ ਅਗਰ ਉਸ ਵਕਤ 'ਤੇ ਤੜਕੇ ਨਿਕਲਦੀ ਫਿਰ ਤਾਂ ਉਹ ਤੜਕੇ ਹੀ ਫੜੇ ਜਾਣੇ ਸੀਗੇ, ਉੱਧਰਲੇ ਪਾਸੇ ਹੀ ਫੜੇ ਜਾਣੇ ਸੀ। ਉਹਨੇ ਮਾਤਾ ਗੁਜਰੀ ਜੀ ਨੇ ਇਹ ਸੋਚਿਆ ਹੋਊਗਾ ਵੀ, ਕਿਉਂਕਿ ਬਹੁਤ ਭਾਰੀ ਜੰਗ ਚੱਲ ਰਿਹਾ ਸੀ ਪਿੱਛੇ, ਤਾਂ ਕਿੱਡੀ ਫੌਜ ਪਿੱਛੇ ਪਈ ਹੋਈ ਸੀ, ਸਿੰਘ ਤਾਂ ਗਿਣਤੀ ਦੇ ਸੀਗੇ ਅਤੇ ਕਿੱਡਾ ਵੱਡਾ ਜੰਗ ਚੱਲ ਰਿਹਾ ਸੀ ਪਿੱਛੇ। ਉਹ ਜੰਗ ਤੋਂ ਬਚਾਉਣ ਖਾਤਰ ਮੈਨੂੰ ਲੱਗਦਾ ਵੀ ਮਾਤਾ ਗੁਜਰੀ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਦਰਿਆ ਦੇ ਨਾਲ ਨਾਲ ਤੁਰਦੀ ਦੂਰ ਨਿਕਲ ਗਈ ਹੋਊਗੀ, ਕਿਉਂਕਿ ਉਹ ਕਿਉਂ ਮੋਰਿੰਡੇ ਦੇ ਥਾਣੇਦਾਰ ਕੋਲੇ ਬਾਅਦ ਚੋਂ ਗ੍ਰਿਫਤਾਰ ਹੁੰਦੇ ਨੇ ਜਿਹੜੇ ਛੋਟੇ ਸਾਹਿਬਜ਼ਾਦੇ ਨੇ, ਉਹਨਾਂ ਦੀ ਹਲੇ ਗ੍ਰਿਫਤਾਰੀ ਕੱਲ੍ਹ ਦੇ ਦਿਨ ਹੋਣੀ ਹੈਗੀ, ਉਹ ਕੱਲ੍ਹ ਦੇ ਵੀ ਪਰਸੋਂ ਦੇ ਦਿਨ, ਅਤੇ ਉਹ ਅੱਗੇ ਨਿਕਲੀ ਹੋਊਗੀ। ਉੱਥੇ ਜਾ ਕੇ ਜਿਹੜੇ ਛੋਟੇ ਸਾਹਿਬਜ਼ਾਦੇ ਨੇ ਅਤੇ ਮਾਤਾ ਗੁਜਰੀ ਜੀ ਨੂੰ ਮਿਲਿਆ ਜਿਹੜਾ ਆਪਾਂ ਕਹਿੰਦੇ ਆਂਗੇ ਕਰੀਮ ਬਕਸ ਹੈ, ਜਿਹੜਾ ਉੱਥੇ ਰੱਖਦਾ ਗਾ ਜਿਹੜਾ ਮਲਾਹ ਹੁੰਦਾ ਗਾ, ਮਲਾਹ ਕਰੀਮ ਬਕਸ, ਜਿਹਨੂੰ ਆਪਾਂ ਉਹ ਜਿਹੜਾ ਪਾਣੀ ਪਿਆਉਂਦੇ ਨੇਗੇ, ਜਿਹੜੇ ਮਸਕੀ ਮਸ਼ਕ ਕਹਿੰਦੇ ਆ, ਕੂਮਾ ਕੋਮਾ ਮਸ਼ਕੀ ਕਹਿ ਦਿੰਦੇ ਆਂਗੇ ਆਪਾਂ ਉਹਨੂੰ, ਉਹਦਾ ਨਾਂ ਐਕਚੁਅਲ ਦੇ ਵਿੱਚ ਕਰੀਮ ਬਕਸ ਸੀਗਾ। ਉਹ ਮਲਾਹ ਸੀ, ਉਹ ਬੇੜੀ ਚਲਾਉਂਦਾ ਸੀ, ਗਰੀਬ ਘਰ ਤੋਂ ਸੀਗਾ ਬਹੁਤ ਜ਼ਿਆਦਾ। ਉਹਨੇ ਦਰਿਆ ਦੇ ਕੰ ਕੰਢੇ ਹੀ ਉਹਨੇ ਉੱਥੇ ਕੁੱਲੀ ਪਾਈ ਹੋਈ ਸੀਗੀ ਅਤੇ ਉੱਥੇ ਉਹਨੇ ਮਾਤਾ ਗੁਜਰੀ ਨੂੰ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਦਰਿਆ ਪਾਰ ਕਰਵਾਇਆ ਹੋਊਗਾ। ਮੈਨੂੰ ਇਹ ਗੱਲ ਲੱਗਦੀ ਆ, ਮੇਰੀ ਇਹ ਸੋਚ ਆ ਗਈ, ਕਿਉਂਕਿ ਐਡੇ ਇੰਨੇ ਚੜ੍ਹੇ ਹੋਏ ਦਰਿਆ ਦੇ ਵਿੱਚ ਲੈ ਕੇ ਮਾਤਾ ਗੁਜਰੀ ਛੋਟੇ ਸਾਹਿਬਜ਼ਾਦਿਆਂ ਨੂੰ ਨਹੀਂ ਵੜੀ ਹੋਣੀ, ਇਸੇ ਕਰਕੇ ਉਹ ਅਲੱਗ ਹੋ ਗਏ ਸਾਰੇ ਪਰਿਵਾਰ ਤੋਂ। ਚਲੋ ਉਸ ਤੋਂ ਬਾਅਦ ਉਸ ਰਾਤ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ, ਕਿਉਂਕਿ ਉਹ ਛੋਟੀ ਜਿਹੀ ਵਿਚਾਰੇ ਦੀ ਕੁੱਲੀ ਸੀਗੀ ਉਹਦੀ, ਜਿਹੜਾ ਕੂਮਾ ਮਸਕੀ ਸੀਗਾ, ਕਰੀਮ ਬਕਸ ਸੀਗਾ ਉਹਦਾ ਨਾਂ, ਅਤੇ ਉਹ ਉਹਦੇ ਰਹਿੰਦੀ ਆ ਉੱਥੇ। ਕਿਤੇ ਤੜਕੇ ਘੁੰਮਦਾ ਘੁਮਾਉਂਦਾ ਇਹ ਆ ਜਾਂਦਾ ਹੈਗਾ ਗੰਗੂ।
ਤੇ ਇਹ ਗੰਗੂ ਕਿਉਂਕਿ ਗੁਰੂ ਘਰ 'ਚ ਇਹਨੇ ਨੌਕਰੀ ਕੀਤੀ ਸੀ ਗੁਰੂ ਸਾਹਿਬ ਦੇ ਕੋਲੇ, ਉੱਥੇ ਰਸੋਈਆ ਰਿਹਾ ਸੀ। ਵੈਸੇ ਇਹ ਸੂਈਆ ਸੀ, ਰਸੋਈਆ ਵੀ ਰਿਹਾ, ਇਹ ਸੂਈਆ ਬਣ ਕੇ ਉੱਥੇ ਕੰਮ ਕਰਦਾ ਰਿਹਾ। ਤੇ ਇਹ ਗੰਗੂ ਆ ਕੇ, ਜਦੋਂ ਗੰਗੂ ਆਇਆ ਹੋਊਗਾ, ਨੈਚੁਰਲੀ ਜਦੋਂ ਆਪਾਂ ਬਿਪਤਾ 'ਚ ਫਸੇ ਹੁੰਦੇ ਹਾਂ, ਕਿਸੇ ਆਪਦੇ ਘਰ ਦੇ ਪਰਿਵਾਰ ਦੇ ਬੰਦੇ ਨੂੰ ਦੇਖਦੇ ਹਾਂ ਤਾਂ ਆਪਾਂ ਨੂੰ ਲੱਗਦਾ ਕੋਈ ਆਪਦਾ ਆ ਗਿਆ। ਤੇ ਉੱਥੇ ਮਾਤਾ ਗੁਜਰੀ ਜੀ ਨੂੰ ਵੀ ਖੁਸ਼ੀ ਹੋਈ ਹੋਊਗੀ ਵੀ ਚਲੋ ਕੋਈ ਪਰਿਵਾਰ ਦਾ ਜਾਣ ਪਹਿਚਾਣ ਵਾਲਾ ਬੰਦਾ ਆ ਗਿਆ। ਤੇ ਪਰਿਵਾ ਘਰ ਵੀ ਵਧੀਆ ਹੋਊਗਾ ਉਹਦੇ ਕੋਲੇ ਥੋੜ੍ਹਾ ਜਿਹਾ, ਕਿਉਂਕਿ ਜਿਹੜਾ ਕੂਮਾ ਮਸਕੀ ਸੀ, ਕਰੀਮ ਬਖਸ਼ ਸੀਗਾ, ਉਹਦੇ ਕੋਲ ਤਾਂ ਛੋਟੀ ਜਿਹੀ ਕੁੱਲੀ ਸੀ ਵਿਚਾਰੇ ਕੋਲੇ, ਉਹ ਕੁੱਲੀ 'ਚ ਰਹੇ ਉਸ ਰਾਤ। ਚਲੋ ਉਸ ਤੋਂ ਬਾਅਦ ਉਹ ਗੰਗੂ ਦੇ ਘਰੇ ਚਲੇ ਜਾਂਦੇ ਨੇ। ਉਸ ਤੋਂ ਬਾਅਦ ਆਪਾਂ ਕਰਦੇ ਹਾਂ ਗੱਲ ਅੱਜ ਦੀ ਜੰਗ ਦੀ, ਜਿਹੜੀ ਅੱਜ ਜੰਗ ਤੇਈ ਦਸੰਬਰ ਹੈ ਅੱਜ। ਉਸ ਤੋਂ ਬਾਅਦ ਗੁਰੂ ਸਾਹਿਬ ਨੇਗੇ ਜਿਹੜੇ ਦੂਜੇ ਸਿੰਘ ਨੇਗੇ, ਉਹ ਆਪਦੇ ਘੋੜੇ ਨੇਗੇ ਜਿਹੜੇ ਤੇ ਦਰਿਆ ਦੇ ਵਿੱਚ ਠੱਲਦੇ ਨੇ, ਦਰਿਆ ਦੇ ਵਿੱਚੋਂ ਨਿਕਲ ਕੇ ਬਾਹਰ ਆਉਂਦੇ ਨੇਗੇ ਜਿੰਨੇ ਉਹਦੇ ਵਿੱਚ ਆਉਂਦੇ ਨੇ ਸਿਰਫ ਚਾਲੀ ਕੁ ਸਿੰਘ ਤੇ ਗੁਰੂ ਸਾਹਿਬ ਜਿਹੜੇ ਨਿਕਲ ਕੇ ਬਾਹਰ ਆਉਂਦੇ ਨੇਗੇ। ਉਸ ਤੋਂ ਬਾਅਦ ਜਦੋਂ ਬਾਹਰ ਆਉਂਦੇ ਨੇਗੇ ਤਾਂ ਜਿਹੜੀ ਪੇਡ ਫੌਜ ਸੀ, ਕਿਉਂਕਿ ਜਿਹੜੀ ਜਿਹੜੇ ਹਿੰਦੂ ਪਹਾੜੀ ਰਾਜੇ ਸੀ ਉਹਨਾਂ ਨੇ ਕਿਰਾਏ 'ਤੇ ਫੌਜ ਲਿਆਂਦੀ ਹੋਈ ਸੀ, ਜਿਹੜੀ ਮੁਗਲ ਫੌਜ ਦੀ ਕਿਰਾਏ 'ਤੇ ਆਈ ਹੋਈ ਸੀ ਹਿੰਦੂ ਪਹਾੜੀ ਰਾਜਿਆਂ ਦੀ ਹੈਲਪ ਕਰਨ ਖਾਤਰ। ਉਹਨਾਂ ਨੂੰ ਬਕਾਇਦਾ ਤੌਰ 'ਤੇ ਪੈਸੇ ਵੀ ਪੇ ਕੀਤੇ ਨੇ। ਕਈ ਗ੍ਰੰਥਾਂ ਦੇ ਵਿੱਚ, ਕਿਤਾਬਾਂ ਦੇ ਵਿੱਚ ਵੀਹ ਹਜ਼ਾਰ ਰੁਪਈਆ ਆਉਂਦਾ ਗਾ, ਪਰ ਉਹ ਮੈਨੂੰ ਕੋਈ ਫਿਗਰ ਠੀਕ ਨਹੀਂ ਲੱਗੀ, ਕਿਉਂਕਿ ਵੀਹ ਕੁ ਹਜ਼ਾਰ ਪਿੱਛੇ ਨਹੀਂ ਆਇਆ ਹੋਣਾ ਵਜ਼ੀਰ ਖਾਂ। ਅਤੇ ਉਹ ਮਤਲਬ ਵੀ ਕਿਉਂਕਿ ਜਿਹੜੀ ਅਪਰੋਚ ਕੀਤਾ ਗਿਆ ਸੀਗਾ ਔਰੰਗਜ਼ੇਬ ਨੂੰ ਅਪਰੋਚ ਕੀਤਾ ਗਿਆ ਸੀ। ਔਰੰਗਜ਼ੇਬ ਨੂੰ ਅਪਰੋਚ ਕਰਕੇ ਵਜ਼ੀਰ ਖਾਂ, ਕਿਤੋਂ ਦਿੱਲੀ ਤੋਂ ਵੀ ਫੌਜ ਆਈ ਨਾ ਦੂਜੇ ਦਿਨ, ਜਿਹੜੀ ਹੁਣ ਅੱਜ ਦੀ ਲੜਾਈ ਤੇਈ ਤਰੀਕ ਦੀ ਹੋਈ ਆ ਤੇਈ ਦਸੰਬਰ ਨੂੰ, ਉਹ ਉਹ ਲੜਾਈ ਦੇ ਵਿੱਚ ਤਾਂ ਦਿੱਲੀ ਤੋਂ ਵੀ ਫੌਜ ਆਈ ਸੀ। ਇਸ ਕਰਕੇ ਔਰੰਗਜ਼ੇਬ ਅਪਰੋਚ ਕੀਤਾ ਹੋਇਆ ਸੀਗਾ ਇਹਨਾਂ ਨੇ, ਪਹਾੜੀ ਰਾਜਿਆਂ ਨੇ। ਪੇਡ ਫੌਜ ਦੀ ਪੇਡ ਫੌਜ ਦਰਿਆ ਦੇ ਪਿੱਛੇ ਖੜ੍ਹੀ ਰਹੀ, ਗੁਰੂ ਸਾਹਿਬ ਅੱਗੇ ਨਿਕਲੇ। ਗੁਰੂ ਸਾਹਿਬ ਅੱਗੇ ਨਿਕਲੇ ਤਾਂ ਉਹਨਾਂ ਨੂੰ ਅੱਗੇ ਜਾਣ ਦਾ ਮੌਕਾ ਮਿਲ ਗਿਆ, ਕਿਉਂਕਿ ਉਹ ਉਹ ਫੌਜ ਪਿੱਛੇ ਖੜ੍ਹੀ ਰਹੀ, ਦਿਨ ਚੜ੍ਹਦੇ ਨੂੰ ਉਡੀਕਦੀ ਰਹੀ। ਗੁਰੂ ਸਾਹਿਬ ਤੜਕੇ ਸਵਖਤੇ ਹਨੇਰੇ ਦੇ ਟਾਈਮ, ਕਿਉਂਕਿ ਅੱਜ ਕੱਲ੍ਹ ਤਾਂ ਦਿਨ ਬਹੁਤ ਲੇਟ ਚੜ੍ਹਦੇ ਨੇ, ਉਦੋਂ ਤਾਂ ਬਹੁਤ ਜ਼ਿਆਦਾ ਠੰਡਾਂ ਪੈਂਦੀਆਂ ਸੀਗੀਆਂ, ਅਤੇ ਗੁਰੂ ਸਾਹਿਬ ਨਿਕਲ ਕੇ ਬਾਹਰ ਆ ਗਏ ਚਾਲੀ ਸਿੰਘਾਂ ਦੇ ਨਾਲ। ਬਾਕੀ ਸਿੰਘ ਕੁਛ ਰੁੜ ਗਏ ਦਰਿਆ ਦੇ ਵਿੱਚ, ਕੁਛ ਪਿੱਛੇ ਬਹੁਤ ਵੱਡਾ ਜ਼ਬਰਦਸਤ ਜੰਗ ਹੋਇਆ ਸੀ ਉਹ ਕਹਿਰ ਦੀ ਰਾਤ 'ਚ, ਅਤੇ ਕੁਛ ਸਿੰਘ ਉੱਥੇ ਸ਼ਹੀਦ ਹੋ ਗਏ ਹੋਣਗੇ। ਜਿਹੜੇ ਚਾਲੀ ਸਿੰਘ ਨਿਕਲ ਕੇ ਆਏ, ਗੁਰੂ ਸਾਹਿਬ ਸਿੰਘਾਂ ਨੂੰ ਲੈ ਕੇ ਜਾਂਦੇ ਨੇਗੇ ਤਾਂ ਜਿੱਥੇ ਹੁਣ ਗੁਰਦੁਆਰਾ ਟਿੱਬਾ ਸਾਹਿਬ ਬਣਿਆ ਹੋਇਆ ਗਾ, ਉਹ ਟਿੱਬਾ ਸਾਹਿਬ ਗੁਰਦੁਆਰੇ ਦੇ ਕੋਲੇ ਗੁਰੂ ਸਾਹਿਬ ਉੱਥੇ ਖੜ੍ਹਾ ਦਿੰਦੇ, ਉੱਥੇ ਨਹੀਂ ਭੱਠਾ ਸਾਹਿਬ ਗੁਰਦੁਆਰਾ, ਸੌਰੀ ਭੱਠਾ ਸਾਹਿਬ ਜਿਹੜਾ ਗੁਰਦੁਆਰਾ ਸਾਹਿਬ ਬਣਿਆ ਹੋਇਆ, ਉੱਥੇ ਇੱਕ ਭੱਠਾ ਸੀਗਾ। ਉਹ ਭੱਠੇ 'ਤੇ ਸਿੰਘਾਂ ਨੂੰ ਖੜ੍ਹਾ ਕੇ ਗੁਰੂ ਸਾਹਿਬ ਜਾਂਦੇ ਨੇ ਨਿਹੰਗ ਖਾਂ ਦੇ ਘਰੇ। ਉਹਦਾ ਇੱਕ ਕਾਰਨ ਹੁੰਦਾ ਕਿਉਂਕਿ ਬਚਿੱਤਰ ਸਿੰਘ ਜੰਗ ਦੇ ਵਿੱਚ ਬਹੁਤ ਜ਼ਿਆਦਾ ਜ਼ਖਮੀ ਹੋ ਜਾਂਦਾ ਗਾ। ਜਿਹੜੇ ਬਚਿੱਤਰ ਸਿੰਘ ਨੇ ਬਰਛੀ ਮਾਰੀ ਸੀ ਹਾਥੀ ਦੇ ਸ- ਸਿਰ ਦੇ ਵਿੱਚ, ਜਿਹੜਾ ਕੇਸਰੀ ਖਾਨ ਦਾ, ਕੇਸਰੀ ਚੰਦ ਦਾ ਹਾਥੀ ਸੀਗਾ। ਕੇਸਰੀ ਚੰਦ ਦੀ ਵੀ ਸਵਾ ਲੱਖ ਫੌਜ ਸੀ ਜਿਹੜੀ ਗੁਰੂ ਸਾਹਿਬ ਦਾ ਪਿੱਛਾ ਕਰ ਰਹੀ ਸੀ। ਅਤੇ ਐਂ ਬਾਈ ਬਾਈ ਪਹਾੜੀ ਰਾਜੇ ਲੱਗੇ ਹੋਏ ਸੀਗੇ ਪਿੱਛੇ, ਕਿਹੜਾ ਕੋਈ ਮਾੜੀ ਮੋਟੀ ਗੱਲ ਸੀ।
ਉੱਥੇ ਜਦੋਂ ਆਉਂਦੇ ਨੇ ਗੁਰੂ ਸਾਹਿਬ ਤਾਂ ਉਹ ਕੋ ਨਿਹੰਗ ਖਾਂ ਦੇ ਘਰੇ ਜਾਂਦੇ ਨੇ। ਜਿਹੜਾ ਨਿਹੰਗ ਖਾਂ ਗਾ, ਇਹ ਦੇਖੋ ਮੁਸਲਮਾਨ ਹੈ, ਗੁਰੂ ਸਾਹਿਬ ਦੀ ਨਿਗਾਹ ਦੇ ਵਿੱਚ ਕੋਈ ਮੁਸਲਮਾਨ ਕੋਈ ਸਿੱਖ ਨਹੀਂ ਸੀ। ਅੱਜ ਜਿਹੜੇ ਲੋਕ ਕਹਿੰਦੇ ਨੇ ਗੁਰੂ ਸਾਹਿਬ ਨੇ ਮੁਸਲਮਾਨਾਂ ਖਿਲਾਫ ਲੜਾਈ ਲੜੀ ਆ, ਉਹ ਬਿਲਕੁਲ ਗਲਤ ਗੱਲ ਆ। ਗੁਰੂ ਸਾਹਿਬ ਖਾਤਰ ਤਾਂ ਪੰਡਿਤ ਸ਼ਿਵਦੱਤ ਜੀ ਜਿਹੜੇ ਕਹਿੰਦੇ ਨੇ ਮੈਨੂੰ ਮੇਰਾ ਰੱਬ ਮਿਲ ਗਿਆ, ਉਹ ਵੀ ਕੋਈ ਗੱਲ ਸੀ। ਗੁਰੂ ਸਾਹਿਬ ਦੀ ਖਾਤਰ ਪੀਰ ਭੀਖਨ ਸ਼ਾਹ ਜਿਹੜੇ ਕਹਿੰਦੇ ਨੇ ਪੀਰ ਮਿਲ ਗਿਆ ਖੁਦਾਈ ਨੂਰ ਮਿਲ ਗਿਆ, ਉਹਨਾਂ ਦੀ ਖਾਤਰ ਤਾਂ ਇੱਕੋ ਹੀ ਸੀ। ਚਾਹੇ ਕੋਈ ਪੀਰ ਬੁੱਧੂ ਸ਼ਾਹ ਹੋਵੇ, ਚਾਹੇ ਪੀਰ ਆਰਿਫ ਦੀਨ ਹੋਵੇ, ਉਹ ਆਰਿਫ ਦੀਨ ਜੀ ਕਹਿੰਦੇ ਨੇ ਖੁਦਾਈ ਦਾ ਜਲਵਾ ਦਿਖਦਾ ਗੁਰੂ ਸਾਹਿਬ ਦੇ ਵਿੱਚ, ਚਾਹੇ ਪੰਡਿਤ ਸ਼ਿਵਦੱਤ ਜੀ ਹੋਣ, ਉਹਨਾਂ ਦੀ ਖਾਤਰ ਤਾਂ ਜਿਹੜੇ ਉਹਨਾਂ ਦੇ ਨਾਲ ਨੇਗੇ ਸਾਰੇ, ਉਹਨਾਂ ਦੀ ਖਾਤਰ ਜਿਹੜੇ ਸੱਚ ਦਾ ਕੰਮ ਕਰ ਰਹੇ ਨੇ, ਝੂਠ ਦੇ ਖਿਲਾਫ ਨੇ, ਉਹ ਸਾਰਿਆਂ ਨੂੰ ਗੁਰੂ ਸਾਹਿਬ ਪਿਆਰ ਕਰਦੇ ਸੀ, ਮੁਸਲਮਾਨਾਂ ਦੀ ਗੱਲ ਨਹੀਂ ਸੀ। ਇਸੇ ਕਰਕੇ ਉਸ ਔਖੀ ਘੜੀ ਦੇ ਵਿੱਚ ਗੁਰੂ ਸਾਹਿਬ ਨਿਹੰਗ ਖਾਂ ਦੇ ਘਰੇ ਜਾਂਦੇ ਨੇ। ਕੋਟਲਾ ਨਿਹੰਗ ਖਾਂ ਜਿਹੜਾ ਪਿੰਡ ਹੈ ਹੁਣ ਰੋਪੜ ਦੇ ਕੋਲੇ, ਉਹ ਜਦੋਂ ਨਿਹੰਗ ਖਾਂ ਦੇ ਘਰੇ ਜਾਂਦੇ ਨੇ, ਨਿਹੰਗ ਖਾਂ ਦੇ ਘਰੇ ਜਾਣ ਤੋਂ ਬਾਅਦ ਇਕੱਲੇ ਜਾਂਦੇ ਨੇ ਨਿਹੰਗ ਖਾਂ ਦੇ ਘਰੇ, ਤਾਂ ਇੱਕਦਮ ਅਫੜਾ ਦਫੜੀ ਪਰਿਵਾਰ 'ਚ ਪੈ ਜਾਂਦੀ ਆ, ਕਿਉਂਕਿ ਗੁਰੂ ਸਾਹਿਬ ਨੂੰ ਬਹੁਤ ਪ੍ਰੇਮ ਕਰਦਾ ਸੀਗਾ ਉਹ ਪਰਿਵਾਰ। ਨਿਹੰਗ ਖਾਂ ਸੀਗਾ ਜਿਹੜਾ ਨਾਹਰ ਖਾਂ ਦਾ ਬੇਟਾ ਸੀਗਾ ਇਹ, ਅਤੇ ਬਹੁਤ ਜ਼ਿਆਦਾ ਉੱਥੇ ਅਫੜਾ ਦਫੜੀ ਉਹਨਾਂ ਨੂੰ ਪੈ ਗਈ ਇੱਕਦਮ ਵੀ ਕੋਈ ਕੱਪੜਾ ਲਿਆਓ ਜੀ, ਕੋਈ ਮੰਜਾ ਡਾਹੇ, ਕੋਈ ਕੁਛ। ਉਹਨਾਂ ਦੀ ਭੈਣ ਸੀਗੀ ਬੀਬੀ ਉਮਰੀ, ਉਹ ਵੀ ਉੱਥੇ ਹੀ ਸੀਗੀ ਉਸ ਵਕਤ, ਅਤੇ ਉਹਨਾਂ ਦੀ ਇੱਕ ਬੇਟੀ ਸੀਗੀ ਮੁਮਤਾਜ, ਉਹ ਵੀ ਉੱਥੇ ਹੀ ਸੀ। ਅਤੇ ਉਹ ਗੁਰੂ ਸਾਹਿਬ ਕਹਿੰਦੇ ਵੀ ਤੁਸੀਂ ਇੱਦਾਂ ਨਾ ਕਰੋ ਵੀ ਮੈਂ ਤਾਂ ਜਾਣਾ ਗਾ, ਵੀ ਮੈਂ ਇੱਕ ਬਹੁਤ ਜ਼ਰੂਰੀ ਕੰਮ ਆਇਆ। ਉਹ ਨਾਲ ਬਚਿੱਤਰ ਸਿੰਘ ਨੂੰ ਲੈ ਕੇ ਜਾਂਦੇ ਨੇ ਵੀ ਬਚਿੱਤਰ ਸਿੰਘ ਜ਼ਖਮੀ ਹੋ ਗਿਆ ਬਹੁਤ ਜ਼ਿਆਦਾ, ਵੀ ਤੁਸੀਂ ਇਹਦੀ ਸੇਵਾ ਸੰਭਾਲ ਕਰੋ, ਜੇ ਕੋਈ ਡਾਕਟਰ ਮਿਲਦਾ ਤਾਂ ਇਹਨੂੰ ਦਿਖਾਓ, ਹਕੀਮ ਮਿਲਦਾ ਤਾਂ ਇਹਨੂੰ ਦਿਖਾਓ। ਤਾਂ ਗੁਰੂ ਸਾਹਿਬ ਉੱਥੇ ਬਚਿੱਤਰ ਸਿੰਘ ਆ ਜਿਹੜਾ ਉਹਨੂੰ ਛੱਡ ਦਿੰਦੇ ਨੇ। ਅਤੇ ਉਹ ਦੇਖੋ ਗੱਲ ਕਿੰਨੀ ਜੁੜਦੀ ਹੈ, ਜਿਹੜਾ ਬਚਿੱਤਰ ਸਿੰਘ ਹੈ ਇਹ ਜਿਹੜਾ ਸੌਰੀ ਜਿਹੜਾ ਨਾਹਰ ਖਾਂ ਗਾ, ਨਾਹਰ ਖਾਂ ਦੀ ਜਿਹੜੀ ਭੈਣ ਆ ਬੀਬੀ ਉਮਰੀ, ਜਿਹੜੇ ਉਹਦੇ ਮੁੰਡੇ ਨੇ ਗਣੀ ਖਾਂ ਅਤੇ ਨਬੀ ਖਾਂ, ਜਿਨ੍ਹਾਂ ਦੇ ਮੋਢਿਆਂ 'ਤੇ ਬੈਠੇ ਗੁਰੂ ਸਾਹਿਬ ਫਿਰਦੇ ਰਹੇ, ਮੁਸਲਮਾਨ ਹੀ ਸੀਗੇ ਉਹ। ਅਗਰ ਮੁਸਲਮਾਨਾਂ ਦੇ ਖਿਲਾਫ ਨਹੀਂ ਸੀ ਜੰਗ, ਇਹ ਇਹ ਜੰਗ ਸੀ ਜ਼ੁਲਮ ਦੇ ਖਿਲਾਫ ਜਿਹੜੀ ਗੁਰੂ ਸਾਹਿਬ ਲੜ ਰਹੇ ਸੀਗੇ। ਅਤੇ ਉਸ ਤੋਂ ਬਾਅਦ ਉਹ ਕੀ ਕਰਦੇ ਨੇ, ਗੁਰੂ ਸਾਹਿਬ ਉੱਥੇ ਉਹਨੂੰ ਛੱਡਦੇ ਨੇ ਅਤੇ ਛੱਡ ਕੇ ਉਸ ਤੋਂ ਬਾਅਦ ਗੁਰੂ ਸਾਹਿਬ ਵਾਪਸ ਆ ਜਾਂਦੇ ਨੇਗੇ ਆਪਣੇ ਸਿੰਘਾਂ ਦੇ ਕੋਲੇ। ਸਿੰਘ ਉੱਥੇ ਹੀ ਖੜ੍ਹੇ ਨੇ ਜਿੱਥੇ ਭੱਠਾ ਸਾਹਿਬ ਗੁਰਦੁਆਰਾ ਸਾਹਿਬ ਬਣਿਆ ਹੋਇਆ, ਉੱਥੇ ਭੱਠਾ ਸੀਗਾ, ਸਿੰਘ ਉੱਥੇ ਖੜ੍ਹੇ ਨੇ। ਉੱਥੇ ਖੜ੍ਹਨ ਤੋਂ ਬਾਅਦ ਸਿੰਘ ਨੇਗੇ ਜਿਹੜੇ ਵਾਪਸ ਆਉਂਦੇ ਨੇਗੇ ਫੇਰ, ਕਿਉਂਕਿ ਦੂਜੀਆਂ ਫੌਜਾਂ ਪਿੱਛੇ ਰਹਿ ਜਾਂਦੀਆਂ ਨੇ, ਉਹ ਨਹੀਂ ਆਉਂਦੀਆਂ, ਦਿਨ ਚੜ੍ਹਨ ਦਾ ਉਡੀਕ ਕਰਨ ਲੱਗ ਜਾਂਦੀਆਂ ਨੇ। ਜਿਹੜੀਆਂ ਪੇਡ ਫੌਜਾਂ ਨੇਗੀਆਂ, ਜਿਹੜੀਆਂ ਮੁੱਲ ਦੀਆਂ ਫੌਜਾਂ ਸੀਗੀਆਂ, ਉਹ ਨਹੀਂ ਆਉਂਦੀਆਂ ਪਿੱਛੇ। ਤਾਂ ਗੁਰੂ ਸਾਹਿਬ ਕੀ ਕਰਦੇ ਨੇ, ਚਮਕੌਰ ਸਾਹਿਬ ਆਉਣ ਦਾ ਗੁਰੂ ਸਾਹਿਬ ਨੂੰ ਮੌਕਾ ਮਿਲ ਜਾਂਦਾ, ਕਿਉਂਕਿ ਚਮਕੌਰ ਸਾਹਿਬ ਕੱਚੀ ਗੜ੍ਹੀ ਦੇ ਵਿੱਚ ਗੁਰੂ ਸਾਹਿਬ ਪਹਿਲਾਂ ਵੀ ਤਿੰਨ ਦਿਨ ਰਹਿ ਕੇ ਗਏ ਸੀ। ਜਦੋਂ ਹੈਲਪ ਮਦਦ ਕੀਤੀ ਹੈਗੀ ਜਿਹੜਾ ਉਹ ਕਹਿਨੂਰ ਦਾ ਰਾਜਾ ਸੀਗਾ, ਮੈਂ ਉਹਦਾ ਭੀਮ ਚੰਦ, ਭੀਮ ਚੰਦ ਦੀ ਜਦੋਂ ਸੈਯਦ ਖਾਨ ਦੇ ਖਿਲਾਫ ਜਦੋਂ ਭੀਮ ਚੰਦ ਦੀ ਹੈਲਪ ਕੀਤੀ ਆ, ਉਦੋਂ ਵੀ ਗੁਰੂ ਸਾਹਿਬ ਤਿੰਨ ਦਿਨ ਇਸ ਕੱਚੀ ਗੜ੍ਹੀ ਦੇ ਵਿੱਚ ਰਹਿ ਕੇ ਗਏ ਸੀ, ਜਿਹੜੀ ਚਮਕੌਰ ਸਾਹਿਬ ਦੀ ਕੱਚੀ ਗੜ੍ਹੀ ਸੀ। ਗੁਰੂ ਸਾਹਿਬ ਉੱਥੇ ਆਉਂਦੇ ਨੇਗੇ ਅਤੇ ਉੱਥੇ ਆਉਣ ਤੋਂ ਬਾਅਦ ਕੋਈ ਸੂਹੀਆ ਹੈਗਾ ਨਾ ਜਿਹੜਾ, ਉਹ ਦੇਖ ਲੈਂਦਾ ਗਾ। ਹੁਣ ਸੂਹੀਆਂ ਦਾ ਤਾਂ ਕੰਮ ਹੀ ਇਹ ਹੁੰਦਾ, ਸੂਹੀਆ ਦੇਖ ਲੈਂਦਾ ਗਾ ਵੀ ਜਿਹੜੇ ਗੁਰੂ ਸਾਹਿਬ ਨੇ, ਗੁਰੂ ਸਾਹਿਬ ਤਾਂ ਨਾਹਰ ਖਾਂ ਦੇ ਘਰੇ ਵੜੇ ਨੇ, ਉਹ ਰਿਪੋਰਟ ਕਰ ਦਿੰਦਾ ਗਾ। ਉਹ ਰਿਪੋਰਟ ਕਰ ਦਿੰਦਾ ਗਾ ਤਾਂ ਇੱਕਦਮ ਆ ਕੇ ਫੌਜ ਉੱਥੇ ਛਾਪਾ ਮਾਰਦੀ ਆ ਵੀ ਹਾਂ ਛੇਤੀ ਗੁਰੂ ਸਾਹਿਬ ਮਿਲ ਜਾਣਗੇ।
ਉਹ ਉੱਥੇ ਜਦੋਂ ਛਾਪਾ ਮਾਰਦੇ ਨੇ, ਸਾਰੇ ਘਰ ਦੀ ਤਲਾਸ਼ੀ ਲੈਂਦੇ ਨੇ। ਜਿਹੜੇ ਕਮਰੇ ਦੇ ਵਿੱਚ ਬਚਿੱਤਰ ਸਿੰਘ ਪਿਆ ਹੁੰਦਾ, ਬਚਿੱਤਰ ਸਿੰਘ ਆਪਣੀ ਧੀ ਨੂੰ ਮੁਮਤਾਜ਼ ਨੂੰ ਕਹਿੰਦਾ ਵੀ ਤੂੰ ਪੁੱਤ ਜਾ ਅੰਦਰ ਜਾ ਕੇ ਬਚਿੱਤਰ ਸਿੰਘ ਦੀ ਸੇਵਾ ਟਹਿਲ ਕਰ, ਕਿਤੇ ਫੌਜੀ ਜੇ ਆਪਣੇ ਘਰੋਂ ਬਚਿੱਤਰ ਸਿੰਘ ਨੂੰ ਚੱਕ ਕੇ ਲੈ ਗਏ, ਆਪਣਾ ਤਾਂ ਸਾਰੀ ਉਮਰ ਦਾ ਮਿਹਣਾ ਹੋ ਜਾਊਗਾ ਵੀ ਗੁਰੂ ਸਾਹਿਬ ਮੁਸਲਮਾਨ 'ਤੇ ਵਿਸ਼ਵਾਸ ਕਰਕੇ ਆਏ ਤਾਂ ਮੁਸਲਮਾਨ ਨੇ ਆਪਦੇ ਘਰੋਂ ਚੁਕਵਾਤਾ ਬਚਿੱਤਰ ਸਿੰਘ। ਉਹ ਆਪਣੀ ਕੁੜੀ ਨੂੰ ਬਹਾਉਂਦੇ ਨੇਗੇ ਅੰਦਰ, ਅਤੇ ਆਪ ਜਿਹੜਾ ਨਿਹੰਗ ਖਾਂ ਗਾ ਉਹ ਮੂਹਰੇ ਖੜ੍ਹਦਾ ਗਾ ਗੇਟ ਦੇ ਮੂਹਰੇ। ਸਾਰੇ ਘਰ ਦੀ ਤਕੜਾ ਅਮੀਰ ਆਦਮੀ ਸੀਗਾ ਉਹ, ਗਣੀ ਖਾਂ ਨਬੀ ਖਾਂ ਉੱਚ ਦੇ ਪੀਰ ਬਣਾ ਕੇ ਲੈ ਕੇ ਜਦੋਂ ਗੁਰੂ ਸਾਹਿਬ ਨੂੰ ਜਾਂਦੇ ਨੇ, ਬਹੁਤ ਤਕੜਾ ਪਰਿਵਾਰ ਸੀਗਾ ਨਾਹਰ ਖਾਂ ਦਾ। ਨਾਹਰ ਖਾਂ ਦੇ ਨਾਂ 'ਤੇ ਹੀ ਕੋ ਨਿਹੰਗ ਖਾਂ ਦਾ ਜਿਹੜਾ ਉਹਦਾ ਪਿਓ ਸੀ, ਉਹਦਾ ਨਾਂ ਨਾਹਰ ਖਾਂ ਸੀ। ਅਤੇ ਉਹ ਜਦੋਂ ਗੁਰੂ ਸਾਹਿਬ ਉੱਥੇ ਫੌਜ ਆ ਗਈ ਜਿਹੜੀ ਸਾਰੇ ਤਲਾਸ਼ੀ ਲੈਂਦੀ ਆ, ਉਹ ਤਲਾਸ਼ੀ ਲੈਣ ਤੋਂ ਬਾਅਦ ਉਹ ਇੱਕ ਕਮਰਾ ਰਹਿ ਜਾਂਦਾ। ਜਿਹੜਾ ਇੱਕ ਕਮਰਾ ਰਹਿ ਜਾਂਦਾ ਗਾ, ਉੱਥੇ ਫੌਜ ਕਹਿੰਦੀ ਵੀ ਅਸੀਂ ਇਹ ਵੀ ਤਲਾਸ਼ੀ ਲੈਣੀ ਆ, ਤਾਂ ਉਹ ਨਾਹਰ ਖਾਂ ਗਾ ਜਿਹੜਾ ਨਿਹੰਗ ਖਾਂ ਗਾ ਜਿਹੜਾ ਬੜਾ ਜੋਸ਼ ਦੇ ਵਿੱਚ ਹਿੰਮਤ ਨਾਲ ਗੱਲ ਕਰਦਾ, ਕਹਿੰਦਾ ਵੀ ਮੇਰਾ ਜਮਾਈ ਆਇਆ ਹੋਇਆ ਗਾ, ਮੇਰੀ ਕੁੜੀ ਹੈ ਅੰਦਰ, ਵੀ ਮੇਰਾ ਕੁੜੀ ਜਮਾਈ ਦੋਏ ਨੇ ਅੰਦਰ, ਵੀ ਦੇਖ ਲਓ ਜੇ ਤੁਸੀਂ ਤਲਾਸ਼ੀ ਲੈਣੀ ਆ। ਹੁਣ ਜਦੋਂ ਐਡੀ ਵੱਡੀ ਗੱਲ ਕੋਈ ਬੰਦਾ ਕਹਿੰਦਾ ਹੈਗਾ ਤਾਂ ਮੂਹਰੇ ਜਿਹੜੇ ਫੌਜੀ ਆਏ, ਜਿਹੜੇ ਫੌਜੀਆਂ ਨੇ ਰੇਡ ਕੀਤੀ, ਉਹਨਾਂ ਨੇ ਵੀ ਸੋਚਿਆ ਵੀ ਠੀਕ ਹੀ ਕਹਿੰਦਾ ਹੋਊਗਾ ਇਹ। ਚਲੋ ਕਹਿੰਦੇ ਵੀ ਨਹੀਂ ਕੋਈ ਗੱਲ ਨਹੀਂ, ਜੇ ਤੁਹਾਡਾ ਜਮਾਈ ਆ ਅਸੀਂ ਉਠਾਉਣਾ ਨਹੀਂ ਗਾ ਹੈਗਾ। ਉਸ ਤੋਂ ਬਾਅਦ ਉਹ ਫੌਜੀ ਚਲੇ ਜਾਂਦੇ ਨੇ। ਉਸ ਤੋਂ ਬਾਅਦ ਬਚਿੱਤਰ ਸਿੰਘ ਚੜ੍ਹਾਈ ਕਰ ਜਾਂਦੇ ਨੇ। ਉਹ ਚੜ੍ਹਾਈ ਕਰਨ ਤੋਂ ਬਾਅਦ ਤੁਹਾਨੂੰ ਮੁਮਤਾਜ਼ ਦੀ ਰਿਸ਼ਤੇ ਦੀ ਗੱਲ ਚੱਲ ਪੈਂਦੀ ਆ। ਜਦੋਂ ਮੁਮਤਾਜ਼ ਦੇ ਰਿਸ਼ਤੇ ਦੀ ਗੱਲ ਚੱਲਦੀ ਆ, ਉਹ ਆਪਣੇ ਪਿਓ ਨੂੰ ਕਹਿੰਦੀ ਨਿਹੰਗ ਖਾਂ ਨੂੰ ਵੀ ਤੁਸੀਂ ਪਿਤਾ ਜੀ ਵੀ ਮੇਰਾ ਤਾਂ ਰਿਸ਼ਤਾ ਹੋ ਚੁੱਕਿਆ। ਉਹ ਕਹਿੰਦੇ ਵੀ ਪੁੱਤ ਤੇਰਾ ਕਦ ਰਿਸ਼ਤਾ ਹੋ ਗਿਆ? ਉਹ ਕਹਿੰਦੀ ਵੀ ਮੈਂ ਆਪ ਤੁਹਾਨੂੰ ਸੁਣਿਆਗਾ, ਤੁਸੀਂ ਬਾਹਰ ਫੌਜੀਆਂ ਨੂੰ ਕਿਹਾ ਵੀ ਅੰਦਰ ਮੇਰਾ ਜਮਾਈ ਪਿਆ ਗਾ, ਮੈਂ ਤਾਂ ਉਹਦੀ ਇਹਨੂੰ ਆਪਦਾ ਪਤੀ ਮੰਨ ਲਿਆ ਸੀ, ਹੈ ਚਾਹੇ ਨਹੀਂ ਹੈ ਦੁਨੀਆ 'ਤੇ ਉਹ ਉਹ ਵੱਖਰੀ ਗੱਲ ਹੈ, ਪਰ ਮੇਰਾ ਵਿਆਹ ਹੋ ਚੁੱਕਿਆ, ਮੈਂ ਹੋਰ ਜਗ੍ਹਾ ਵਿਆਹ ਨਹੀਂ ਕਰਾਉਣਾ। ਬੀਬੀ ਮੁਮਤਾਜ਼ ਸਾਰੀ ਉਮਰ ਖਾਲਸੇ ਦੀ ਮਾਂ ਬਣ ਕੇ ਰਹੀ। ਇੱਕ ਸੌ ਇਕੱਤੀ ਸਾਲ ਦੀ ਜ਼ਿੰਦਗੀ ਜਿਉਈ ਉਹ, ਸੌ ਸਾਲ ਤਾਂ ਰਹੀ ਕੋਟਲਾ ਨਿਹੰਗ ਖਾਂ ਪਿੰਡ ਦੇ ਵਿੱਚ, ਤੇ ਲਾਸਟ ਜਿਹੜੇ ਇਕੱਤੀ ਸਾਲ ਸੀ ਜਿਹੜਾ ਉਹਦਾ ਪਿਛਲਾ ਪਿੰਡ ਸੀ ਨਰੰਗਪੁਰ ਝਾਂਡੀਆਂ, ਉਹ ਪਿੰਡ ਦਾ ਨਾਂ ਹੈ ਜਿਹੜੇ ਪਿੰਡ ਦੇ ਵਿੱਚ ਉਹ ਰਹੀ। ਉਸ ਤੋਂ ਬਾਅਦ ਚਲੋ ਆਪਾਂ ਜੰਗ 'ਤੇ ਆਉਣੇ ਆ, ਜਿਹੜੀ ਜੰਗ ਚੱਲਦੀ ਹੈ, ਜੰਗ ਦੇ ਵਿੱਚ ਗੁਰੂ ਸਾਹਿਬ ਚਮਕੌਰ ਸਾਹਿਬ ਪਹੁੰਚ ਜਾਂਦੇ ਨੇ ਕੱਚੀ ਗੜ੍ਹੀ ਦੇ ਵਿੱਚ। ਜਿਹੜੀ ਚਮਕੌਰ ਸਾਹਿਬ ਕੱਚੀ ਗੜ੍ਹੀ ਸੀ ਉਹਦੇ ਵਿੱਚ ਭਾਈ ਬਿਧੀ ਚੰਦ ਦੀ ਕੱਚੀ ਗੜ੍ਹੀ ਸੀਗੀ ਉਹ। ਉੱਥੇ ਜੀ ਕੀ ਹੁੰਦਾ, ਹੌਲੀ ਹੌਲੀ ਹੁਣ ਫੌਜ ਫੌਜ ਨੂੰ ਸੂਹ ਮਿਲਦੀ ਮਿਲਾਉਂਦੀ ਮਿਲਦੀ ਮਿਲਾਉਂਦੀ ਰਾਤ ਤੱਕ ਸ਼ਾਮ ਤੱਕ ਜਾ ਕੇ ਫੌਜ ਨੂੰ ਪਤਾ ਲੱਗ ਜਾਂਦਾ ਗਾ ਵੀ ਗੁਰੂ ਸਾਹਿਬ ਇੱਥੇ ਨੇ ਤੇ ਸਿੰਘ ਵੀ ਚਾਲੀਏ ਨੇਗੇ ਨਾਲ। ਗੁਰੂ ਸਾਹਿਬ ਨੂੰ ਵੀ ਪਤਾ ਫੌਜਾਂ ਤਾਂ ਆਉਣੀਆਂ ਹੀ ਆਉਣੀਆਂ ਨੇ, ਕਿੱਡੇ ਦਸ ਲੱਖ ਫੌਜ ਚੜ੍ਹੀ ਫਿਰਦੀ ਆ। ਉੱਥੇ ਹੀ ਬੰਦਾ ਆ ਕੇ ਇੱਕ ਦੱਸਦਾ ਗਾ ਵੀ ਥੋ ਦਿੱਲੀ ਤੋਂ ਵੀ ਜੀ ਫੌਜ ਆ ਰਹੀ ਆ। ਕਹਿੰਦਾ ਵੀ ਕੋਈ ਗੱਲ ਨਹੀਂ, ਆਉਣ ਦਿਓ, ਹੁਣ ਦੇਖੀ ਜਾਊਗੀ। ਗੁਰੂ ਸਾਹਿਬ ਬੜੇ ਬਲਵਾਨ ਬੰਦੇ ਸੀ, ਉਹ ਕਿਤੇ ਮਾੜੀ ਮੋਟੀ ਗੱਲ ਸੀ। ਇੱਕ ਬੜਾ ਸ਼ੇਅਰ ਆਗਾ ਗੁਰੂ ਸਾਹਿਬ ਦੇ ਉੱਤੇ, ਬੜਾ ਢੁਕਦਾ ਕਿਸੇ ਬੰਦੇ ਨੇ ਲਿਖਿਆ, ਚਿੜੀਆਂ ਜਿਸ ਦੀਆਂ ਬਾਜਾਂ ਤੇ ਹੋਣ ਭਾਰੂ, ਉਸਦੇ ਬਾਜਾਂ ਵਿੱਚ ਕਿੰਨੀ ਜਾਨ ਹੋਸੀ।
ਚਿ- ਚਿੜੀਆਂ ਜਿਸ ਦੀਆਂ ਬਾਜਾਂ ਤੇ ਹੋਣ ਭਾਰੂ, ਉਸ ਦੇ ਬਾਜਾਂ ਵਿੱਚ ਕਿੰਨੀ ਜਾਨ ਹੋਸੀ। ਸਵਾ ਲੱਖ ਨਾਲ ਇੱਕ ਲੜਾਉਣ ਵਾਲਾ ਕਲਗੀਧਰ ਖੁਦ ਕਿੰਨਾ ਬਲਵਾਨ ਹੋਸੀ। ਉਹ ਤਾਂ ਡਰ ਡਰ ਨਾਂ ਦੀ ਤਾਂ ਕੋਈ ਚੀਜ਼ ਕੋਲੇ ਹੈਗੀ ਨਹੀਂ ਸੀ। ਕੋਈ ਗੱਲ ਨਹੀਂ, ਆਉਂਦੇ ਨੇ ਆਉਣ ਦਿਓ। ਚ ਉਸ ਦੇ ਵਿੱਚੋਂ ਬਾਅਦ ਦੇ ਵਿੱਚ ਫੌਜ ਆ ਜਾਂਦੀ ਆ, ਸਾਰੀ ਫੌਜ ਆ ਕੇ ਜਦੋਂ ਬਹੁਤ ਤਕੜਾ ਘੇਰਾ ਪੈ ਜਾਂਦਾ। ਉਸ ਤੋਂ ਬਾਅਦ ਪਹਿਲਾਂ ਗੁਰੂ ਸਾਹਿਬ ਕੀ ਕਰਦੇ ਨੇ? ਗੁਰੂ ਸਾਹਿਬ ਉਸ ਰਾਤ ਕਹਿੰਦੇ ਨੇ ਵੀ ਤੁਸੀਂ ਆਰਾਮ ਕਰੋ, ਕਿਉਂਕਿ ਲਗਾਤਾਰ ਜੰਗ ਚੱਲ ਰਿਹਾ ਸੀ, ਅੱਠ ਮਹੀਨਿਆਂ ਦਾ ਤਾਂ ਘੇਰਾ ਉੱਥੇ ਪਿਆ ਰਿਹਾ ਜਿੱਥੇ ਗਊ ਦੀਆਂ ਕਸਮਾਂ ਖਾਧੀਆਂ, ਉਹ ਆਪਾਂ ਪਿਛਲੀ ਵੀਡੀਓ 'ਚ ਵੀ ਗੱਲ ਕਰ ਚੁੱਕੇ ਹਾਂ। ਤੇ ਉਹ ਉਸ ਤੋਂ ਬਾਅਦ ਲਗਾਤਾਰ ਫੇਰ ਜੰਗ ਚੱਲ ਰਹੀ ਹੈਗੀ, ਦਿਨ ਨੂੰ ਵੀ ਰਾਤ ਨੂੰ ਵੀ ਚੱਲ ਰਹੀ ਹੈਗੀ। ਫੌਜੀ ਥੱਕੇ ਹੋਏ ਸੀ ਸਿੱਖ ਜਿਹੜੇ, ਉਹ ਸਿੱਖ ਥੋੜ੍ਹੋ ਸੀ, ਮਰਜੀਵੜੇ ਸੀਗੇ ਉਹ ਤਾਂ ਇੱਕ ਤਰੀਕੇ ਦੇ। ਚਾਲੀ ਜਾਣੇ ਜਿਹੜੇ ਉਸ ਰਾਤ ਉਹ ਕੱਚੀ ਗੜ੍ਹੀ 'ਚ ਸੁੱਤੇ ਸੀ, ਤੁਸੀਂ ਸੋਚ ਕੇ ਦੇਖੋ, ਉਹ ਬੰਦੇ ਜਿਹੜੇ ਕੱਚੀ ਗੜ੍ਹੀ 'ਚ ਅੰਦਰ ਪਏ ਨੇ ਆਰਾਮ ਨਾਲ ਸੁੱਤੇ, ਗੁਰੂ ਜਾਗਦਾ ਫਿਰ ਰਿਹਾ, ਤੇ ਤੜਕੇ ਨੂੰ ਉਹਨਾਂ ਨੇ ਮਰ ਜਾਣਾ, ਸ਼ਹੀਦ ਹੋ ਜਾਣਾਗਾ ਤੜਕੇ ਨੂੰ ਉਹਨਾਂ ਨੇ। ਤੇ ਉਹ ਬੰਦੇ ਉਸ ਰਾਤ ਕਿਵੇਂ ਸੁੱਤੇ ਹੋਣਗੇ ਤੇ ਕਿਸ ਤਰੀਕੇ ਦੀ ਉਹਨਾਂ ਨੂੰ ਨੀਂਦ ਆਈ ਹੋਊਗੀ, ਤੁਸੀਂ ਸੋਚ ਵਿਚਾਰ ਕੇ ਦੇਖੋ। ਚਲੋ ਗੁਰੂ ਸਾਹਿਬ ਪੂਰਾ ਪੱਕਾ ਮੋਰਚਾ ਬਣਾਉਂਦੇ ਨੇ, ਗੇਟ ਤੇ ਖੜਾਉਂਦੇ ਨੇਗੇ ਉਹ ਮਦਨ ਸਿੰਘ ਤੇ ਕਾਠਾ ਸਿੰਘ ਨੂੰ, ਮਦਨ ਸਿੰਘ ਤੇ ਕਾਠਾ ਸਿੰਘ ਤੇ ਧਰਮ ਸਿੰਘ ਤੇ ਆਲਮ ਸਿੰਘ ਨੱਚਣਾ ਨੇਗੇ ਜਿਹੜੇ ਅੱਡੋ ਅੱਡ ਨੇ ਮੋਰਚੇ ਦੱਸਦੇ ਨੇਗੇ ਜਿਹੜੇ ਉਹ, ਕੋਈ ਗ੍ਰੰਥ ਕੁਛ ਦੱਸਦਾ, ਕੋਈ ਗ੍ਰੰਥ ਕੁਛ ਦੱਸਦਾ। ਉਹਨਾਂ ਨੂੰ ਲਾਉਂਦੇ ਨੇਗੇ ਪਿਛਲੇ ਪਾਸਿਓਂ ਕਵਰ ਕਰਨ ਖਾਤਰ ਉੱਪਰਲੇ ਪਾਸੇ ਗੜ੍ਹੀ ਦੇ ਉੱਤੇ ਇੱਕ ਉੱਪਰ ਹੋਰ ਮੋਰਚਾ ਬਣਾਉਂਦੇ ਨੇ, ਜਿਹਦੇ ਵਿੱਚ ਧਰਮ ਸਿੰਘ ਜੀ ਤੇ ਇੱਕ ਹੋਰ ਸਿੰਘ ਉਹਨਾਂ ਦੇ ਨਾਲ ਉਸ ਜਗ੍ਹਾ ਤੇ ਆਉਂਦੇ ਨੇ। ਚਲੋ ਉਸ ਤੋਂ ਬਾਅਦ ਫੌਜਾਂ ਸਾਰੀਆਂ ਆਲੇ ਦੁਆਲੇ ਹੋ ਕੇ ਕੱਚੀ ਗੜ੍ਹੀ ਨੂੰ ਘੇਰਾ ਪਾ ਲੈਂਦੀਆਂ ਨੇਗੀਆਂ। ਜਦੋਂ ਕੱਚੀ ਗੜ੍ਹੀ ਨੂੰ ਘੇਰਾ ਪੈ ਜਾਂਦਾ ਗਾ, ਹੁਣ ਜਿਹੜੀ ਦਸ ਲੱਖ ਫੌਜ ਆ, ਅੰਦਰ ਚਾਲੀ ਨੇ ਸਾਰੇ ਹੀ, ਹੁਣ ਸਵਾ ਲੱਖ ਨੂੰ ਇੱਕ ਆਉਂਦਾ, ਗਿਣਤੀ ਕਰ ਲਓ ਚਾਹੇ ਪੂਰੀ ਸਵਾ ਲੱਖ ਆਉਂਦੀ ਆ। ਹੁਣ ਸਵਾ ਲੱਖ ਨੂੰ ਇੱਕ ਆਉਂਦਾ, ਹੁਣ ਸਵਾ ਲੱਖ ਬੰਦਾ ਖੜ੍ਹਾ ਗਾ, ਉਹਨੇ ਇੱਕ ਬੰਦੇ ਨੂੰ ਫੜਨਾ ਗਾ, ਉਹਦੀ ਖਾਤਰ ਤਾਂ ਕੋਈ ਗੱਲ ਹੀ ਨਹੀਂ ਗੀ ਹੈਗੀ। ਉਹ ਕੀ ਕਰਦੇ ਨੇ ਜੀ, ਪਹਿਲਾਂ ਜਿਹੜੇ ਬਾਹਲੇ ਕਾਹਲੇ ਨੇਗੇ, ਬਾਹਲੇ ਕਾਹਲੇ ਬਹੁਤ ਤੇਜ਼ੀ ਨਾਲ ਆਉਂਦੇ ਨੇਗੇ ਗੜ੍ਹੀ ਕਨੀ ਨੂੰ, ਗੁਰੂ ਸਾਹਿਬ ਪਹਿਲਾਂ ਹੀ ਉਹਨਾਂ ਨੂੰ ਝਾੜ ਦਿੰਦੇ ਨੇਗੇ, ਕਿਉਂਕਿ ਇੱਕਦਮ ਅੰਦਰੋਂ ਬੜੇ ਸਟੀਕ, ਬਹੁਤ ਤਕੜੀ ਇੱਕ ਤਰੀਕੇ ਦੀ ਜਿਹੜੀ ਫੌਜ ਦੀ ਟ੍ਰੇਨਿੰਗ ਸੀ, ਖਾਲਸਾ ਫੌਜ ਦੀ, ਜਿਹੜੀ ਸਿੱਖ ਫੌਜ ਦੀ ਟ੍ਰੇਨਿੰਗ ਹੋਈ ਸੀ, ਬਹੁਤ ਜ਼ਬਰਦਸਤ ਟ੍ਰੇਨਿੰਗ ਸੀਗੀ। ਗੁਰੂ ਸਾਹਿਬ ਕੱਚੀ ਗੜ੍ਹੀ ਤੋਂ ਤੀਰ ਮਾਰਦੇ ਨੇ ਜਦੋਂ ਪੈਂਦੇ ਖਾਂਦੇ, ਉਹ ਉਹਦੇ ਪਲੰਗ 'ਚ ਤੀਰ ਮਾਰ ਦਿੰਦੇ ਨੇਗੇ, ਪਲੰਗ ਦੇ ਪਾਵੇ 'ਚ ਤੀਰ ਮਾਰਦੇ ਨੇ। ਉਹ ਕਹਿੰਦਾ ਵੀ ਇਹ ਤਾਂ ਇੱਕ ਤਰੀਕੇ ਦੀ ਤੁਸੀਂ ਕਰਿਸ਼ਮਾ ਕਰਾਮਾਤ ਕੀਤੀ ਹੈ, ਤਾਂ ਗੁਰੂ ਨੇ ਕਰਾਮਾਤ ਕੀਤੀ ਆ। ਗੁਰੂ ਸਾਹਿਬ ਕਹਿੰਦੇ ਕਰਾਮਾਤ ਨਹੀਂ ਹੈ, ਇਹ ਅਭਿਆਸ ਹੈ, ਇਹਨੂੰ ਤਾਂ ਮਿਹਨਤ ਕਹਿੰਦੇ ਨੇ, ਇਹੀ ਤਾਂ ਕਿਰਤ ਦਾ ਸਿਧਾਂਤ ਹੈ। ਪੈਂਦੇ ਖਾਂਦਾ ਜਦੋਂ ਉਹਦੇ ਪਲੰਗ 'ਚ ਤੀਰ ਮਾਰਦੇ ਨੇ, ਗੁਰੂ ਸਾਹਿਬ ਦਾ ਜਿਹੜਾ ਤੀਰ ਕਮਾਨ ਸੀਗਾ ਨੌ ਟਾਂਕੀ ਤੀਰ ਕਮਾਨ ਸੀ। ਤੁਸੀਂ ਤੀਰ ਕਮਾਨਾਂ ਦੀ ਹਿਸਟਰੀ ਅੱਜ ਕੱਲ੍ਹ ਤਾਂ ਗੂਗਲ 'ਤੇ ਪਈ ਆ ਸਾਰੀ, ਕੱਢ ਕੇ ਦੇਖੋ, ਸਾਢੇ ਚਾਰ ਟਾਂਕੀ ਤੋਂ ਵੱਧ ਤੀਰ ਕਮਾਨ ਨਹੀਂ ਮਿਲਦਾ ਕਿਸੇ ਦਾ ਬਈ, ਕਿਸੇ ਦਾ ਵੀ ਸਾਢੇ ਚਾਰ ਟਾਂਕੀ ਤੋਂ ਵੱਧ ਤੀਰ ਕਮਾਨ ਨਹੀਂ ਮਿਲਦਾ। ਨੌ ਟਾਂਕੀ ਤੀਰ ਕਮਾਨ ਸੀ। ਉਹ ਤੀਰ ਕਮਾਨ ਉਹ ਬੰਦਾ ਚਲਾ ਸਕਦਾ ਸੀ ਜਿਹੜਾ ਢਾਈ ਕੁਇੰਟਲ ਵਜਨ ਆਪਣੀਆਂ ਬਾਹਾਂ ਨਾਲ ਤੋਲ ਸਕਦਾ, ਉਹਦੀ ਬਾਂਹ 'ਚ ਇੰਨੀ ਤਾਕਤ ਹੋਣੀ ਚਾਹੀਦੀ ਆ ਜਿਹੜਾ ਢਾਈ ਕੁਇੰਟਲ ਵਜਨ ਆਪਣੀਆਂ ਬਾਹਾਂ ਨਾਲ ਤੋਲ ਲਵੇ, ਉਹ ਬੰਦਾ ਪੱਚੀ ਕਿੱਲੋ weight ਨੂੰ ਜਿਹੜਾ ਬੰਦਾ ਖਿੱਚ ਕੇ ਛੱਡ ਸਕਦਾ ਗਾ, ਪੱਚੀ ਕਿੱਲੋ ਵਜਨ, ਕੱਚਾ ਪੱਚੀ ਕਿੱਲੋ ਵਜਨ ਜਿਹੜਾ ਬੰਦਾ ਖਿੱਚ ਕੇ ਛੱਡ ਸਕਦਾ, ਉਹ ਉਹੀ ਬਾਂਹ ਛੱਡ ਸਕਦੀ ਆ ਜਿਹਦੀ ਬਾਂਹ 'ਚ ਇੰਨਾ ਤਾਕਤ ਹੈ ਜਿਹੜਾ ਢਾਈ ਕੁਇੰਟਲ ਵਜਨ ਇੱਕ ਹੱਥ ਨਾਲ ਚੱਕ ਸਕਦਾ, ਤੋਲ ਸਕਦਾ ਜਿਹੜਾ ਬੰਦਾ। ਐਡਾ ਜ਼ਬਰਦਸਤ ਗੁਰੂ ਸਾਹਿਬ ਦਾ ਤੀਰ ਦਾ ਅਟੈਕ ਸੀ, ਕਈ ਕਈ ਬੰਦਿਆਂ ਵਿੱਚ ਦੀ ਲੰਘ ਜਾਂਦਾ ਸੀਗਾ ਤੀਰ ਗੁਰੂ ਸਾਹਿਬ ਦਾ। ਬਹੁਤ ਬਲਵਾਨ ਸੀਗੇ, ਬਹੁਤ ਜ਼ਬਰਦਸਤ ਬਲਵਾਨ ਸੀਗੇ ਗੁਰੂ ਸਾਹਿਬ। ਉਸ ਤੋਂ ਬਾਅਦ ਚਲੋ ਜਿਹੜੇ ਉਹ ਪਹਿਲਾਂ ਹੀ ਝਾੜੇ ਜਾਂਦੇ ਨੇ, ਉਸ ਤੋਂ ਬਾਅਦ ਇਹ ਉੱਥੇ ਜਿਹੜੇ ਵਜ਼ੀਰ ਖਾਂ ਕਹਿੰਦਾ ਕਹਿੰਦਾ ਵੀ ਆਓ ਕੋਈ ਨਿੱਤਰ ਕੇ ਮੂਹਰੇ ਆਓ ਯਾਰ, ਕੌਣ ਜਾਊਗਾ, ਬੀੜਾ ਕੌਣ ਚੁੱਕੂ। ਹੁਣ ਬੀੜੇ ਦੀ ਆਪਾਂ ਗੱਲ ਕਰਦੇ ਹਾਂ, ਬੀੜਾ ਕੀ ਚੀਜ਼ ਹੁੰਦੀ ਆ। ਹੁਣ ਵਿੱਚ ਆਪਣੇ ਨਾ ਕਈ ਸਿੱਖ ਨੇਗੇ ਜਿਹੜੇ, ਉਹ ਵੀ ਕਹਿ ਦਿੰਦੇ ਨੇ ਜੀ ਫਲਾਨੇ ਨੇ ਫਲਾਨੇ ਨੂੰ ਮਾਰਨ ਦਾ ਬੀੜਾ ਚੁੱਕਿਆ। ਬੀੜਾ ਇਹ ਨਹੀਂ ਹੁੰਦਾ, ਬੀੜਾ ਤਾਂ ਹੁੰਦਾ ਜਿਹੜਾ ਜਰਦੇ ਦਾ ਬੀੜਾ ਹੁੰਦਾ ਗਾ, ਜਿਹੜਾ ਪਾਨ ਦਾ ਬੀੜਾ ਹੁੰਦਾ, ਪਾਨ ਨਹੀਂ ਹੁੰਦਾ, ਪਾਨ ਦਾ ਜਿਹੜਾ ਬੀੜਾ ਹੁੰਦਾ ਉਹਨੂੰ ਬੀੜਾ ਕਹਿੰਦੇ ਨੇ। ਉਹ ਇੱਕ ਟੋਕਰਾ ਭਰਿਆ ਜਾਂਦਾ ਸੀ ਜਿਹੜਾ ਉਹ ਉਹਨੂੰ ਬੀੜੇ ਨੂੰ ਚੁੱਕ ਕੇ ਜ਼ਿੰਮੇਵਾਰੀ ਲੈਂਦਾ ਸੀ, ਕਹਿੰਦਾ ਸੀ ਮੈਂ ਲੜੂੰਗਾ ਜਾ ਕੇ, ਉਹਨੂੰ ਬੀੜਾ ਚੁੱਕਣਾ ਕਹਿੰਦੇ ਸੀ। ਆਪਣੇ ਬਹੁਤ ਇਤਿਹਾਸਕਾਰ, ਬਹੁਤ ਆਪਣੇ ਗ੍ਰੰਥੀ ਕਹਿ ਦਿੰਦੇ ਨੇ ਵੀ ਫਲਾਨੇ ਨੇ ਫਲਾ ਸਿੱਖਾਂ ਦਾ ਨਾਂ ਲੈ ਕੇ ਫਲਾਨੇ ਨੇ ਫਲਾਨੇ ਨੂੰ ਮਾਰਨ ਦਾ ਬੀੜਾ ਚੁੱਕਿਆ। ਬੀੜੇ ਦਾ ਮਤਲਬ ਇਹ ਨਹੀਂ ਗਾ ਹੈਗਾ। ਚਲੋ ਜੀ, ਉਸ ਤੋਂ ਬਾਅਦ ਨਾਹਰ ਖਾਂ ਆਉਂਦਾ। ਨਾਹਰ ਖਾਂ ਕੌਣ ਹੈ? ਸ਼ੇਰ ਮੁਹੰਮਦ ਖਾਂ ਦਾ ਭਾਈ। ਸ਼ੇਰ ਮੁਹੰਮਦ ਖਾਂ ਦੀ ਆਪਾਂ ਕੱਲ੍ਹ ਨੂੰ ਫਿਰ ਹਿਸਟਰੀ 'ਤੇ ਗੱਲ ਕਰਾਂਗੇ, ਕਿਉਂਕਿ ਉਹ ਦਿਨ ਕੱਲ੍ਹ ਨੂੰ ਆਊਗਾ। ਸ਼ੇਰ ਮੁਹੰਮਦ ਖਾਂ ਦਾ ਭਾਈ ਹੈ ਨਾਹਰ ਖਾਂ। ਖਾਨ ਹੀ ਖਾਨ ਫਿਰਦੇ ਸੀ, ਨੌ ਖਾਨ ਲੱਗੇ ਹੋਏ ਸੀ, ਨੌ ਖਾਨ ਜਰਨੈਲ, ਜਿਨ੍ਹਾਂ ਦੇ ਨਾਲ ਲੱਖ ਲੱਖ ਫੌਜ, ਪੰਜਾਹ ਹਜ਼ਾਰ ਪਚਵੰਜਾ ਹਜ਼ਾਰ ਮਨਸਬਦਾਰ ਸੀਗੇ ਜਿਹੜੇ ਨੌ ਖਾਨ ਲੱਗੇ ਹੋਏ ਸੀ, ਬਾਈ ਪਹਾੜੀ ਰਾਜੇ। ਦੇਖ ਲਓ ਦਸ ਲੱਖ ਫੌਜ ਬਣਦੀ ਆ ਕਿ ਨਹੀਂ ਬਣਦੀ? ਜੇ ਇੱਕ ਬੰਦੇ ਬੰਦੇ ਨਾਲ ਤੀਹ ਪੈਂਤੀ ਹਜ਼ਾਰ ਵੀ ਬੰਦਾ ਹੋ ਗਿਆ ਤਾਂ ਵੀ ਦਸ ਲੱਖ ਫੌਜ ਬਣ ਜਾਂਦੀ ਆ। ਐਵੇਂ ਥੋੜ੍ਹਾ ਦਸ ਲੱਖ ਫੌਜ ਗ੍ਰੰਥਾਂ 'ਚ ਲਿਖਿਆ ਹੋਇਆ ਹੈਗਾ। ਚਲੋ ਜੀ, ਨਾਹਰ ਸਿੰਘ ਨਾਹਰ ਖਾਂ, ਇਹ ਉਹ ਨਾਹਰ ਖਾਨ ਪਹਿਲਾਂ ਨਾਹਰ ਖਾਂ ਨਿਹੰਗ ਖਾਂ ਦਾ ਪਿਓ ਨਹੀਂ, ਇਹ ਨਾਹਰ ਖਾਨ ਮਲੇਰਕੋਟਲੇ ਵਾਲੇ ਸ਼ੇਰ ਮੁਹੰਮਦ ਖਾਂ ਦਾ ਭਰਾ। ਬਹੁਤ ਜ਼ਬਰਦਸਤ ਬਲਵਾਨ ਆਦਮੀ ਸੀਗਾ, ਬਹੁਤ ਲੜਾਕਾ ਯੋਧਾ ਆਦਮੀ ਸੀਗਾ, ਜਰਨੈਲ ਸੀਗਾ ਇਹ। ਅਤੇ ਇਹ ਆਉਂਦਾ ਗਾ, ਇਹ ਇਹ ਨਾ ਪੌੜੀ ਲੈ ਆਉਂਦਾ, ਇਹ ਗੜੀ ਨੂੰ ਪੌੜੀ ਲਾ ਲੈਂਦਾ। ਗੜੀ ਨੂੰ ਜਦੋਂ ਪੌੜੀ ਲਾਉਂਦਾ ਗਾ ਤਾਂ ਇਹ ਪੌੜੀ ਲਾ ਕੇ ਜਦੋਂ ਚੜ੍ਹ ਕੇ ਅੱਧ ਦੇ ਵਿੱਚ ਆ ਜਾਂਦਾ ਗਾ, ਤਾਂ ਅੱਧ ਦੇ ਵਿੱਚ ਆ ਕੇ ਗੁਰੂ ਸਾਹਿਬ ਉੱਥੋਂ ਉੱਪਰੋਂ ਇਹਦੇ 'ਤੇ ਤੀਰ ਛੱਡਦੇ ਨੇਗੇ ਅਤੇ ਇਹ ਉੱਥੇ ਚੜ੍ਹਾਈ ਕਰ ਜਾਂਦਾ ਗਾ। ਜਿਹੜਾ ਇਹਦੀ ਗਾਹਾਂ ਵਾਲੀ ਗੱਲ ਆਪਾਂ ਕੱਲ੍ਹ ਨੂੰ ਡਿਸਕਸ ਕਰਾਂਗੇ। ਇਹ ਉੱਥੇ ਚੜ੍ਹਾਈ ਕਰ ਜਾਂਦਾ ਗਾ ਅਤੇ ਚੜ੍ਹਾਈ ਕਰਨ ਤੋਂ ਬਾਅਦ ਉਸ ਤੋਂ ਬਾਅਦ ਜਾਂਦਾ ਗਨੀ ਖਾਨ। ਇਹ ਉਹ ਗਨੀ ਖਾਨ ਨਹੀਂ, ਨਿਹੰਗ ਖਾਨ ਦਾ ਭਾਣਜਾ ਨਹੀਂ, ਇਹ ਗਨੀ ਖਾਨ ਹੋਰ ਜਰਨੈਲ ਸੀਗਾ। ਫਿਰ ਗਨੀ ਖਾਨ ਜਾਂਦਾ, ਗਨੀ ਖਾਨ 'ਤੇ ਵੀ ਗੁਰੂ ਸਾਹਿਬ ਤੀਰ ਛੱਡਦੇ ਨੇ, ਗਨੀ ਖਾਨ ਵੀ ਸ਼ਹੀਦ ਹੋ ਜਾਂਦਾ। ਤੀਜਾ ਤੀਜਾ ਆਉਂਦਾ ਗਾ ਖਵਾਜਾ ਮਹਿਮੂਦ ਖਾਨ। ਉਹਨੂੰ ਗੁਰੂ ਸਾਹਿਬ ਜ਼ਫਰਨਾਮੇ 'ਚ ਮਰਦੂਦ ਖਾਨ ਲਿਖਦੇ ਨੇ। ਮਰਦੂਦ ਦਾ ਮਤਲਬ ਹੁੰਦਾ ਜਿਹੜਾ ਡਰ ਕੇ ਭੱਜ ਗਿਆ, ਮਰਦੂਦ ਖਾਨ ਲਿਖਦੇ ਨੇ। ਉਹ ਆਉਂਦਾ ਗਾ, ਉਹਨੂੰ ਦੇਖਦੇ ਨੇ ਕਿ ਗੁਰੂ ਸਾਹਿਬ ਵੀ ਉਹ ਨਾ ਜਦੋਂ ਦੋ ਜਣੇ ਡਿੱਗ ਗਏ, ਉਹ ਕੰਧ ਓਹਲੇ ਲੁੱਕ ਕੇ ਖੜ੍ਹ ਜਾਂਦਾ, ਗੜੀ ਦੀ ਕੰਧ ਓਹਲੇ, ਜਿਹੜੀ ਗੜੀ ਆ ਨਾ ਕੱਚੀ ਗੜੀ, ਉਹਦੀ ਕੰਧ ਓਹਲੇ ਲੁੱਕ ਕੇ ਖੜ੍ਹ ਜਾਂਦਾ ਗਾ। ਉਸ ਤੋਂ ਬਾਅਦ ਉਹ ਕੀ ਕਰਦੇ ਨੇਗੇ, ਗੁਰੂ ਸਾਹਿਬ ਜ਼ਫਰਨਾਮੇ 'ਚ ਲਿਖਦੇ ਨੇ ਵੀ ਤੇਰਾ ਇੱਕ ਜਰਨੈਲ ਆਇਆ, ਔਰੰਗਜ਼ੇਬ ਨੂੰ ਲਿਖਦੇ ਨੇ ਵੀ ਉਹ ਉਹਨੇ ਤਾਂ ਮੇਰੇ ਨਾਲ ਲੜਨ ਦੀ ਜ਼ਰੂਰਤ ਹੀ ਨਹੀਂ ਕੀਤੀ, ਮੇਰੇ ਨਾਲ ਲੜਦਾ ਤਾਂ ਸਹੀ, ਮੈਂ ਇੱਕ ਤੀਰ ਉਹਨੂੰ ਵੀ ਬਖਸ਼ ਦਿੰਦਾ। ਫਿਰ ਉਸ ਤੋਂ ਬਾਅਦ ਜੀ ਚਲੋ ਰਾਤ ਨੂੰ ਉਹ ਲੜਾਈ ਹੁੰਦੀ ਹੈਗੀ। ਲੜਾਈ ਹੋਣ ਤੋਂ ਬਾਅਦ ਫਿਰ ਇਹ ਪਲਾਨ ਕੀਤਾ ਜਾਂਦਾ ਵੀ ਪੰਜ ਪੰਜ ਦੇ ਜੱਥੇ ਜਾਣਗੇ। ਪਹਿਲੇ ਜੱਥੇ 'ਚ ਧਰਮ ਸਿੰਘ ਜੀ ਜਾਂਦੇ ਨੇ ਅਤੇ ਪਹਿਲੇ ਜੱਥੇ ਦੇ ਵਿੱਚ ਨਹੀਂ, ਧਰਮ ਸਿੰਘ ਜੀ ਨਹੀਂ ਜਾਂਦੇ, ਪਹਿਲੇ ਜੱਥੇ ਦੇ ਵਿੱਚ ਮੈਂ ਉੱਕ ਗਿਆ ਕੌਣ ਸਿੰਘ ਜਾਂਦਾ ਗਾ, ਉਹ ਜਾਂਦੇ ਨੇ ਅਤੇ ਦੂਜੇ ਜੱਥੇ ਦੇ ਵਿੱਚ ਜੁਝਾ ਅਜੀਤ ਸਾਹਿਬਜ਼ਾਦਾ ਜੁਝਾ ਅਜੀ ਅਜੀਤ ਸਿੰਘ ਜੀ ਜਾਂਦੇ ਨੇ। ਅਜੀਤ ਸਿੰਘ ਜੀ ਜਾਂਦੇ ਨੇ, ਬਹੁਤ ਜ਼ਬਰਦਸਤ ਲੜਾਈ ਹੁੰਦੀ ਆ। ਅਤੇ ਤੁਸੀਂ ਇੱਕ ਚੀਜ਼ ਦੇਖੋ, ਜਦੋਂ ਬਾਬਾ ਅਜੀਤ ਸਿੰਘ ਲੜਨ ਗਿਆ ਹੋਊਗਾ ਅਤੇ ਹਰੇਕ ਫੌਜੀ ਦੀ, ਜਿੰਨਾ ਉੱਥੇ ਫੌਜੀ ਸੀ, ਹਰੇਕ ਦੀ ਨਿਗਾਹ ਹੋਊਗੀ ਵੀ ਮੇਰੇ ਫੱਟ ਨਾਲ ਮਰੇ ਇਹ, ਕਿਉਂਕਿ ਮੈਨੂੰ ਇਨਾਮ ਮਿਲੂਗਾ, ਗੁਰੂ ਦਾ ਬੱਚਾ ਮਾਰਨਾ ਗਾ ਆਪਾਂ ਨੇ, ਮੈਨੂੰ ਇਨਾਮ ਮਿਲੂਗਾ, ਹਰੇਕ ਦੀ ਨਿਗਾਹ ਹੋਊਗੀ। ਤੁਸੀਂ ਹੈਰਾਨ ਹੋਵੋਗੇ ਵੀ ਗੁਰੂ ਸਾਹਿਬਜ਼ਾਦਾ ਅਜੀਤ ਸਿੰਘ ਦੇ ਸਰੀਰ 'ਤੇ ਸਾਢੇ ਤਿੰਨ ਸੌ ਤੋਂ ਉੱਪਰ ਫੱਟ ਸੀਗੇ ਸਾਹਿਬਜ਼ਾਦਾ ਅਜੀਤ ਸਿੰਘ ਦੇ ਸਿਰ 'ਤੇ। ਉਹ ਕਿਹੜੀ ਬਰਛੀ ਸੀ, ਉਹ ਕਿਹੜੀ ਤੀਰਨੀ ਸੀ, ਉਹ ਉਹ ਕਿਹੜਾ ਬਰਛਾ ਸੀ ਜਿਹੜਾ ਸਾਹਿਬਜ਼ਾਦਾ ਅਜੀਤ ਸਿੰਘ ਵੱਲ ਨੂੰ ਨਹੀਂ ਚੱਲਿਆ। ਪਰ ਜ਼ਬਰਦਸਤ ਮੁਕਾਬਲਾ ਕਰਦੇ ਹੋਏ ਸਾਹਿਬਜ਼ਾਦਾ ਅਜੀਤ ਸਿੰਘ ਸ਼ਹੀਦ ਹੋ ਗਏ। ਗੁਰੂ ਸਾਹਿਬ ਨੇ ਸ਼ਕਾ ਜੈਕਾਰੇ ਲਾਏ। ਉਸ ਤੋਂ ਬਾਅਦ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਗਏ, ਉਹ ਚੌਦਾਂ ਸਾਲ ਦੇ ਸੀਗੇ, ਪਰ ਉਹ ਗੱਤਕੇ ਦੇ ਬੜੇ ਜ਼ਬਰਦਸਤ ਖਿਡਾਰੀ ਸੀ। ਵੀਹ ਤੋਂ ਲੈ ਕੇ ਇੱਕੀ ਬੰਦੇ ਦੱਸਦੇ ਨੇ ਵੀ ਉਹਨਾਂ ਦੇ ਬਰਛੀ ਨਾਲ ਵੀ ਸ਼ਹੀ ਮਾਰੇ ਗਏ, ਜਿਹੜੇ ਦੁਸ਼ਮਣ ਟਿੱਡੀ ਦਲ ਫਿਰਦਾ ਸੀਗਾ। ਅਤੇ ਉਸ ਤੋਂ ਬਾਅਦ ਜੀ ਚਲੋ ਬਾਕੀ ਸ਼ਾ ਰਾਤ ਦਾ ਟਾਈਮ ਆ ਜਾਂਦਾ। ਰਾਤ ਦੇ ਟਾਈਮ ਦੇ ਵਿੱਚ ਫਿਰ ਉੱਥੇ ਜਦੋਂ ਸਿੰਘ ਘੱਟ ਰਹਿ ਜਾਂਦੇ ਨੇ, ਫਿਰ ਜਿਹੜੇ ਪੰਜ ਪਿਆਰੇ ਨੇ, ਗੁਰੂ ਸਾਹਿਬ ਨੂੰ ਪੰਜ ਪਿਆਰੇ ਆ ਕੇ ਹੁਕਮ ਕਰਦੇ ਨੇ ਵੀ ਤੁਸੀਂ ਗੁਰੂ ਸਾਹਿਬ ਇੱਥੋਂ ਨਿਕਲੋ। ਉਸ ਤੋਂ ਬਾਅਦ ਉਸ ਤੋਂ ਬਾਅਦ ਪੰਜ ਪਿਆਰੇ ਨੇਗੇ ਜਿਹੜੇ, ਜਿਹਦੇ ਵਿੱਚ ਦਇਆ ਸਿੰਘ, ਧਰਮ ਸਿੰਘ ਦੋ ਪਿਆਰੇ ਨੇ, ਸੰਤ ਸਿੰਘ, ਸੰਗਤ ਸਿੰਘ ਅਤੇ ਮਾਨ ਸਿੰਘ, ਇਹ ਬੰਦੇ ਬਚਦੇ ਨੇ ਗੁਰੂ ਸਾਹਿਬ ਦੇ ਨਾਲ। ਇਹ ਫਿਰ ਪੰਜ ਪਿਆਰੇ ਇਕੱਠੇ ਹੋ ਕੇ ਗੁਰੂ ਸਾਹਿਬ ਨੂੰ ਆਪੇ ਗੁਰ ਆਪੇ ਚੇਲਾ ਦੇ ਮੁਤਾਬਕ ਹੁਕਮ ਕਰਦੇ ਨੇ ਵੀ ਤੁਸੀਂ ਗੜ੍ਹੀ ਛੱਡ ਕੇ ਜਾਓ, ਵੀ ਤੁਸੀਂ ਗੜ੍ਹੀ ਛੱਡੋ। ਫਿਰ ਸੰਗਤ ਸਿੰਘ ਨੂੰ ਉੱਥੇ ਛੱਡਿਆ ਜਾਂਦਾ ਅਤੇ ਬਾਕੀ ਦੇ ਚਾਰ ਬੰਦੇ ਪੰਜਾਂ ਦੇ ਵਿੱਚੋਂ ਚਾਰੇ ਦਿਸ਼ਾਵਾਂ ਵੱਲ ਨੂੰ ਜਾਂਦੇ ਨੇ ਅਤੇ ਨਗਾਰਾ ਨਗਾਰਾ ਵਜਾਇਆ ਜਾਂਦਾ ਅਤੇ ਬੋਲੇ ਸੋ ਨਿਹਾਲ ਦੇ ਜੈਕਾਰੇ ਲਾਏ ਜਾਂਦੇ ਨੇ। ਪਰ ਦੁਸ਼ਮਣ ਦੀਆਂ ਫੌਜਾਂ ਨੂੰ ਇਹ ਤਾਂ ਪਤਾ ਲੱਗਦਾ ਵੀ ਗੁਰੂ ਸਾਹਿਬ ਜਾ ਰਿਹਾ, ਪਰ ਉਹਨਾਂ ਨੂੰ ਚਾਰੇ ਦਿਸ਼ਾਵਾਂ ਵਿੱਚ ਲੱਗੀ ਜਾਂਦਾ ਵੀ ਚਾਰੇ ਦਿਸ਼ਾਵਾਂ 'ਚ ਗੁਰੂ ਜਾ ਰਿਹਾ। ਇਸੇ ਗੱਲ ਨੂੰ ਉਹ ਕਰਾਮਾਤ ਮੰਨੀ ਜਾਂਦੇ ਨੇ, ਜਦ ਕਿ ਇਹ ਇੱਕ ਯੁੱਧ ਨੀਤੀ ਸੀਗੀ, ਇਹ ਕਰਾਮਾਤ ਨਹੀਂ ਸੀ, ਇਹ ਇੱਕ ਯੁੱਧ ਨੀਤੀ ਸੀ। ਯੁੱਧ ਨੀਤੀ ਦੇ ਮੁਤਾਬਕ ਗੁਰੂ ਸਾਹਿਬ ਚਾਰੇ ਬੰਦੇ ਚਾਰੇ ਦਿਸ਼ਾਵਾਂ ਦੇ ਵਿੱਚ ਨਿਕਲਦੇ ਨੇਗੇ ਅਤੇ ਉਸ ਗੜ੍ਹੀ ਦੇ ਵਿੱਚੋਂ ਨਿਕਲ ਜਾਂਦੇ ਨੇ। ਨਹੀਂ ਗੁਰੂ ਸਾਹਿਬ ਹੱਥ ਆਉਂਦੇ ਅਤੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋ ਜਾਂਦੀ ਹੈ। ਅੱਜ ਦਾ ਦਿਨ ਹੈ, ਮੇਰੀ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ, ਜ਼ਰੂਰ ਅੱਗੇ ਪਹੁੰਚਾ ਦਿਓ। ਜਿਹੜੀਆਂ ਦੋ ਗੱਲਾਂ ਬੋਲੀਆਂ ਨੇ ਕੋਈ ਸੁਣੇ, ਕਿਸੇ ਦੇ ਪੱਲੇ ਪੈ ਜਾਣ, ਮੈਂ ਤਾਂ ਇਹੀ ਗੱਲ ਕਹਿਣਾ ਗਾ। ਦੂਜੀ ਗੱਲ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਵੀ ਅੱਜ ਦਾ ਦਿਨ ਹੈਗਾ ਜਿਹੜਾ, ਅੱਜ ਦੇ ਦਿਨ 'ਤੇ ਨਾ ਜਿਹੜੀ ਮੁੰਡੇ ਵੀ ਜਾਂਦੇ ਨੇ ਉੱਚੀ ਉੱਚੀ ਗਾਣੇ ਨਾ ਲਾ ਕੇ ਜਾਣ, ਮੇਰੀ ਇਹ ਬੇਨਤੀ ਹੈ। ਅਤੇ ਇਹਦੇ 'ਤੇ ਮੈਂ ਵੱਖਰੀ ਵੀਡੀਓ ਬਣਾਉਣਾ ਗਾ ਸ਼ੋਰਟ ਜਿਹੀ ਇੱਕ, ਅਤੇ ਇਹ ਮੇਰੀ ਵੀਡੀਓ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।